ਡੇਰਾ ਬਾਬਾ ਨਾਨਕ ਨਜ਼ਦੀਕ ਵੱਡੀ ਗਰਾਊਂਡ ਵਿਖੇ ਬਿਜਲੀ ਦੇ ਸਪਾਰਕ ਕਰਨ ਨਾਲ ਕਿਸਾਨ ਅਮਨਦੀਪ ਸਿੰਘ ਦਾ 2 ਕਿੱਲੇ ਨਾੜ ਸੜ ਕੇ ਹੋਇਆ ਸੁਆਹ, ਕਰੀਬ 15,000 ਦਾ ਹੋਇਆ ਨੁਕਸਾਨ। ਅਮਨਦੀਪ ਸਿੰਘ ਦਾ ਕਹਿਣਾ ਹੈ ਕਿ ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਅੱਜ ਡੇਰਾ ਬਾਬਾ ਨਾਨਕ ਵਿਖੇ ਹੁੰਦੀ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ। ਅੱਗ ਦੀ ਤੇਜ਼ ਰਫ਼ਤਾਰ ਸ਼ਹਿਰ ਨੂੰ ਤੁਰ ਪਈ ਅਤੇ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਕਰੀਬ ਅੱਧੇ ਘੰਟੇ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਕਰਤਾਰਪੁਰ ਕੋਰੀਡੋਰ ਤੋਂ ਅੱਗ ਵਾਲੀ ਥਾਂ ਤੇ ਪੁੱਜੀ ਅਤੇ ਅੱਗ ਨੂੰ ਕਾਬੂ ਪਾਇਆ ਗਿਆ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੇ ਨਾਲ ਵਿਨੋਦ ਸੋਨੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Dera Baba Nanak.
ਕਿੱਥੋਂ ਸੜ ਗਈ?
ਉਹ ਤਾਂ ਸ਼ੁਰੂ ਹੋਈ ਹੈ ਗੱਲਾਂ ਖਾਂ ਕੇ ਮੁੜ ਕੇ ਟਰੈਕਟਰ ਪਾਏ ਅੱਗੇ।
ਅੱਛਾ, ਓਨੇ ਚਿਰ ਨੂੰ ਉਹ ਸੜਦਾ ਗਿਆ।
ਆ ਫਿਰ ਆਂਦਾ ਫਿਰ ਫਾਇਰ ਉੱਥੋਂ ਕੋਰੀਡੋਰ ਤੋਂ, ਇੱਥੇ ਤੇ ਹੈ ਨਹੀਂ, ਬਟਾਲੇ ਗਈ ਇੱਥੋਂ।
ਆ ਨਹੀਂ, ਇੱਥੋਂ ਦਾ ਪਤਾ ਕੀ ਹੈ ਸਿਸਟਮ ਹੈ ਬੜੀ।
ਸਰ, ਇਹ ਤਾਰ ਦਾ ਪਟਾਕਾ ਵੱਜਾ ਜੀ। ਆ ਮੇਨ ਜਿਹੜੀ ਜਾਂਦੀ ਪਈ ਨਾ ਗਰਾਊਂਡ ਨੂੰ ਸਰਚ ਲਾਈਟ ਵਾਲੀ, ਛੋਟੀਆਂ ਲਾਈਟਾਂ ਜਿਹੀਆਂ ਲੱਗੀਆਂ, ਇਹਦਾ ਪਟਾਕਾ ਵੱਜਣ ਕਾਰਨ ਅੱਗ ਲੱਗੀ ਤੇ 2 ਕਿੱਲੇ ਨਾੜ ਸੜ ਗਿਆ ਜੀ।
ਅੱਛਾ, ਤੇ ਕਿੰਨਾ ਨੁਕਸਾਨ ਹੈ ਆਪਣਾ?
2 ਕਿੱਲੇ ਲਾ ਲਓ ਕਿ ਤੂੜੀ ਸਾਰੀ ਸੜ ਗਈ, ਵੇਖ ਲਓ ਪਿਛਲੇ ਬੰਨੇ ਕੁਝ ਵੀ ਨਹੀਂ ਬਚਿਆ। ਹਾਂਜੀ, 15,000 ਦਾ ਨੁਕਸਾਨ ਹੋ ਗਿਆ ਜੀ।
ਅੱਛਾ, 15,000 ਦਾ ਨੁਕਸਾਨ। ਤੇ ਹੁਣ ਮੰਗ ਕੀ ਹੈ? ਇੱਕ ਫਾਇਰ ਬ੍ਰਿਗੇਡ ਦੀ ਵੱਡੀ ਗੱਡੀ ਦਾ ਪਤਾ ਲੱਗਾ ਹੀ ਨਹੀਂ ਆਈ।
ਹਾਂਜੀ ਹਾਂਜੀ, ਇੱਕ ਮੰਗ ਹੈ ਜੀ, ਫਾਇਰ ਬ੍ਰਿਗੇਡ ਦੀ ਗੱਡੀ ਆਹ ਟਾਈਮ ਤੇ ਮੌਜੂਦਾ ਜ਼ਰੂਰ ਚਾਹੀਦੀ ਹੈ ਇੱਥੇ। ਇਹਨੂੰ ਫੋਨ ਲਾਉਣ ਤੋਂ ਬਾਅਦ ਅੱਧੇ ਘੰਟੇ ਬਾਅਦ ਇੱਕ ਆਹ ਫਾਇਰ ਬ੍ਰਿਗੇਡ ਦੀ ਗੱਡੀ ਆਈ।
ਕੋਰੀਡੋਰ ਤੋਂ ਆਈ।
ਇਹ ਕੋਰੀਡੋਰ ਤੋਂ ਆਈ ਜੀ।
ਅੱਛਾ ਜੀ।
ਹਾਂਜੀ, ਜਿੰਨੀ ਅੱਗ ਤੇਜ਼ ਸੀ, ਸ਼ਹਿਰ ਦਾ ਨੁਕਸਾਨ ਹੋ ਸਕਦਾ ਸੀ।
ਸਰਕਾਰਾਂ ਦੀ ਅਣਗਹਿਲੀ ਕਰਕੇ ਇਹ ਨੁਕਸਾਨ ਹੋਇਆ ਵਾ ਵੀਰ ਦਾ। ਇਹਦਾ ਨਾਮ ਹਰਪ੍ਰੀਤ ਆ। 3 ਏਕੜ ਨਾੜ ਸੜ ਕੇ ਸਵਾਹ ਹੋ ਗਿਆ ਤੇ ਤੂੜੀ ਬਣਾਉਣੀ ਹੈਗੀ ਇਹਨੇ। ਤੇ ਇਹ ਤੁਹਾਡੇ ਸਾਹਮਣੇ ਕੋਈ ਪ੍ਰਬੰਧ ਨਹੀਂ ਇੱਥੇ ਹੈਗਾ ਜੀ। ਆਹ ਫਾਇਰ ਬ੍ਰਿਗੇਡ ਪਿਛਲੀ ਸਰਕਾਰ ਨੇ ਦਿੱਤੀ ਸੀ, ਕਾਂਗਰਸ ਸਰਕਾਰ ਨੇ, ਇਹ ਵੀ ਚੁੱਕ ਕੇ ਤੇ ਬਟਾਲੇ ਸੁੱਟ ਦਿੱਤੀ ਹੈ। ਕਿ ਗੱਲ ਇੱਥੇ ਲੋਕ ਨਹੀਂ ਵਸਦੇ? ਇੱਥੇ ਨੁਕਸਾਨ ਨਹੀਂ ਹੋ ਸਕਦਾ? ਸ਼ਹਿਰ ਦੇ ਲਾਗੇ ਅੱਗ ਲੱਗੀ ਆ, ਜੇ ਘਰਾਂ ਦੇ ਵਿੱਚ ਅੱਗ ਵੜ ਜਾਂਦੀ ਤੇ ਕੌਣ ਜ਼ਿੰਮੇਵਾਰ ਆ? ਹੈ ਕਿ ਪ੍ਰਸ਼ਾਸਨ ਨੂੰ 1 ਘੰਟਾ ਹੋ ਗਿਆ ਫੋਨ ਕੀਤੇ ਨੇ, ਘੰਟੇ ਬਾਅਦ ਆ ਕੋਰੀਡੋਰ ਤੋਂ ਆਈ ਆ ਫਾਇਰ ਬ੍ਰਿਗੇਡ। ਆਪਣੀ ਜਿਹੜੀ ਫਾਇਰ ਬ੍ਰਿਗੇਡ ਗਈ, ਉਹਨਾਂ ਨੂੰ ਤਨਖਾਹਾਂ ਨਹੀਂ ਮੁਲਾਜ਼ਮਾਂ ਨੂੰ ਦਿੱਤੀਆਂ। ਕਾਹਦੀਆਂ ਸਰਕਾਰਾਂ ਨੇ ਕੀ ਕਰਨ ਡਈਆਂ ਨੇ ਜੀ? ਇਹ ਸਿਰਫ ਮੁਲਾਜ਼ਮਾਂ ਨੂੰ ਤਨਖਾਹਾਂ ਦਿੰਦੀਆਂ ਤੇ ਨੌਕਰੀਆਂ ਕਾਹਦੇ ਵਾਸਤੇ ਦਿੰਦੇ ਆ? ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਹਾਂ ਆਹ ਕਰਤਾ, ਹਾਂ ਜਾਓ ਕਰਤਾ, ਕੀ ਕਰਤਾ ਉਹਨਾਂ? ਆ ਨੁਕਸਾਨ ਹੋ ਗਿਆ, ਮਸਾਂ ਬਚਾਅ ਹੋਇਆ, ਟਰੈਕਟਰਾਂ ਦੇ ਨਾਲ ਫਾਇਰ ਬ੍ਰਿਗੇਡ ਆਈ ਤੇ ਅੱਗ ਤੇ ਕਾਬੂ ਪਾਇਆ ਗਿਆ ਵਾ। ਕੀ ਕਰ ਲੈਣਾ ਇੱਥੇ ਕਿਸੇ ਨੇ?
ਹੁਣ ਕੀ ਮੰਗ ਹੈ ਪ੍ਰਸ਼ਾਸਨ ਕੋਲ?
ਮੰਗ ਕਾਹਦੀ ਹੈ ਇਹਨਾਂ ਕੀ ਮੰਗ ਤੇ ਕਰਦੇ ਆ, ਨੁਕਸਾਨ ਜ਼ਿਮੀਂਦਾਰਾਂ ਨੂੰ ਨੁਕਸਾਨ ਹੋਇਆ ਭਰਿਆ ਜਾਏ, ਇਹਦੀ ਕੋਈ ਹੈਲਪ ਕੀਤੀ ਜਾਏ।